ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Samrala ਦੇ ਸੀਨੀਅਰ ਸੈਕੰਡਰੀ ਗਰਲਜ਼ ਸਕੂਲ ਵਿੱਚ ਇੱਕ ਅਨੋਖਾ ਪ੍ਰੋਗਰਾਮ ਆਯੋਜਨ ਕੀਤਾ ਜਾਵੇਗਾ। ਲੇਖਕ ਮੰਚ ਸਮਰਾਲਾ ਅਤੇ ਪ੍ਰੋਫੈਸਰ ਹਮਦਰਦ ਵੀਰ ਨਵਾਂਸ਼ਹਿਰੀ ਯਾਦਗਾਰੀ ਕਮੇਟੀ ਸਮਰਾਲਾ ਵੱਲੋਂ ਸਾਂਝੇ ਤੌਰ ਤੇ 22 ਫਰਵਰੀ 2025 ਦਿਨ ਸ਼ਨੀਵਾਰ ਸ਼ਾਮ ਨੂੰ 6:30 ਵਜੇ ਸਰਕਾਰੀ senior secondary girls school, Khanna road, Samrala ਵਿਖੇ ਪ੍ਰਸਿੱਧ ਅਦਾਕਾਰ, ਨਿਰਦੇਸ਼ਕ ਅਤੇ ਨਾਟਕਕਾਰ RajvinderSamrala ਅਤੇ ਅਦਾਕਾਰ ਕਮਲਜੀਤ ਕੌਰ ਦਿਆਲਪੁਰਾ ਨੂੰ ਕ੍ਰਮਵਾਰ 1-1 ਲੱਖ ਰੁਪਏ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪ੍ਰਸਿੱਧ ਸ਼ਾਇਰ ਸੁਖਵਿੰਦਰ ਅੰਮ੍ਰਿਤ ਦੀਆਂ ਅਨੁਭਵੀ ਕਵਿਤਾਵਾਂ ਤੇ ਆਧਾਰਿਤ ਨਾਟਕ 'ਰਾਹਾਂ ਵਿੱਚ ਅੰਗਿਆਰ ਬੜੇ ਸੀ' ਖੇਡਿਆ ਜਾਵੇਗਾ। ਇਹ ਨਾਟਕ RajvinderSamrala ਦਾ ਲਿਖਿਆ ਅਤੇ ਨਿਰਦੇਸ਼ਿਤ ਕੀਤਾ ਗਿਆ ਹੈ। ਇੱਕ ਪੱਤਰੀ ਨਾਟਕ ਹੈ, ਜਿਸ ਵਿੱਚ ਕਮਲਜੀਤ ਕੌਰ ਦਿਆਲਪੁਰ ਅਦਾਕਾਰ ਹੈ। ਪ੍ਰੈਸ ਨਾਲ ਗੱਲਬਾਤ ਕਰਦਿਆਂ ਡਾਕਟਰ ਪਰਮਿੰਦਰ ਸਿੰਘ ਬੈਨੀਪਾਲ ਅਤੇ ਕਹਾਣੀਕਾਰ ਦਲਜੀਤ ਸਿੰਘ ਸ਼ਾਹੀ ਸਮਾਗਮ ਸੰਬੰਧੀ ਦੱਸਿਆ ਹੈ ਕਿ ਨਾਰੀ ਨੂੰ ਸਮਾਜ ਵਿੱਚ ਉਮਰ ਦੇ ਦਰ ਪੜਾਵ ਤੇ ਪੇਸ਼ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੂੰ ਸਮਾਜ ਵਿੱਚ ਦੂਜੇ ਦਰਜੇ ਦੇ ਨਾਗਰਿਕ ਸਮਝਿਆ ਜਾਂਦਾ ਹੈ। ਸਮੁੱਚਾ ਨਾਟਕ ਇਸ ਵਿਸ਼ੇ ਨਾਲ ਸੰਬੰਧਿਤ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹ ਸਮਾਗਮ ਵਿੱਚ ਜ਼ਰੂਰ ਸ਼ਾਮਿਲ ਹੋਣ।
ਪ੍ਰਿੰਸੀਪਲ ਡਾਕਟਰ ਪਰਮਿੰਦਰ ਸਿੰਘ ਬੈਨੀਪਾਲ ਆਪ ਜੀ ਨੂੰ ਸੰਬੋਧਿਤ ਹਾਂ। ਲੇਖਕ ਮੰਚ ਰਜਿਸਟਰਡ ਸਮਰਾਲਾ ਤੇ ਪ੍ਰੋਫੈਸਰ ਹਮਦਰਦ ਵੀਰ ਨੌਸ਼ਹਿਰਵੀ ਯਾਦਗਾਰੀ ਕਮੇਟੀ ਵੱਲੋਂ 22 ਫਰਵਰੀ ਦੀ ਰਾਤ ਨੂੰ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਖੰਨਾ ਰੋਡ, ਸਮਰਾਲਾ ਵਿਖੇ ਸਨਮਾਨ ਤੇ ਨਾਟਕ ਮੰਚਨ ਦਾ ਸਮਾਗਮ ਕਰਵਾਇਆ ਜਾ ਰਿਹਾ ਹੈ। ਅਕਸ ਰੰਗਮੰਚ ਦਾ ਸਾਡਾ ਵੱਡਾ ਕਲਾਕਾਰ, ਨਿਰਦੇਸ਼ਕ ਰਾਜਵਿੰਦਰ ਤੇ ਉਹਨਾਂ ਦੇ ਨਾਲ ਪਿਛਲੇ ਲਗਭਗ 22 ਸਾਲ ਤੋਂ ਨਾਟਕ ਤੇ ਰੰਗਮੰਚ ਨਾਲ ਜੁੜੀ ਸ਼ਖਸੀਅਤ ਕਮਲਜੀਤ, ਤੇ ਇਹਨਾਂ ਨੂੰ ਜਿਹੜੀ ਇਹ ਸਨਮਾਨ ਕਮੇਟੀ ਹੈ, ਉਹ 1-1 ਲੱਖ ਰੁਪਏ ਦਾ ਸਨਮਾਨ ਦੇ ਰਹੀ ਹੈ, ਜੋ ਇਹਨਾਂ ਨੇ ਨਾਟਕ ਤੇ ਰੰਗਮੰਚ ਦੀ ਸੇਵਾ ਕੀਤੀ ਹੈ। ਤੇ ਇੰਨੀ ਸਿਰੜੀ ਮਿਹਨਤੀ ਲਗਨ ਤੇ ਅਭਿਆਸ ਦੇ ਨਾਲ ਲਗਭਗ ਰਾਜਵਿੰਦਰ ਹੋਣਾਂ ਨੇ 35 ਨਾਟਕ ਖੁਦ ਲਿਖੇ ਨੇ ਤੇ ਲਗਭਗ ਉਹਨਾਂ ਦੇ ਲਿਖੇ ਹੋਏ ਨਾਟਕ ਤੇ ਦੂਜੇ ਨਾਟਕਾਂ ਦੀਆਂ ਹਜ਼ਾਰਾਂ ਪੇਸ਼ਕਾਰੀਆਂ ਸਮੁੱਚੇ ਪੰਜਾਬ ਦੇ ਵਿੱਚ ਹੋ ਚੁੱਕੀਆਂ ਨੇ। ਤੇ ਇਸੇ ਤਰ੍ਹਾਂ ਲਗਭਗ 20 ਦੇ ਕਰੀਬ ਜਿਹੜੇ ਸੀਰੀਅਲ ਨੇ, ਜਿਹੜੀਆਂ ਪੰਜਾਬੀ ਫਿਲਮਾਂ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਹੈ। ਤੇ ਇਸੇ ਤਰ੍ਹਾਂ ਇਹ 34-35 ਸਾਲ ਦਾ ਉਹਨਾਂ ਦਾ ਲੰਬਾ ਸਫ਼ਰ ਹੈ। ਸੋ ਇਹ ਅਸੀਂ ਸਾਰਿਆਂ ਨੇ ਮਿੱਤਰਾਂ ਨੇ ਇਹ ਮਹਿਸੂਸ ਕੀਤਾ ਸੀ ਕਿ ਏਡੀਆਂ ਵੱਡੀਆਂ ਜਿਹੜੀਆਂ ਨਾਟਕ ਮੰਚ ਲਈ ਸੇਵਾਵਾਂ ਦਿੱਤੀਆਂ ਨੇ, ਤਾਂ ਅਸੀਂ ਇਹਨਾਂ ਦਾ ਸਮੁੱਚੇ ਇਲਾਕੇ ਦੇ ਵੱਲੋਂ ਇੱਕ ਵੱਡਾ ਸਨਮਾਨ ਕਰਨਾ ਹੈ ਤੇ ਉਹ ਸਾਡਾ ਹੁਣ ਸੁਪਨਾ ਸਾਕਾਰ ਹੋਇਆ ਹੈ। ਸੋ 22 ਫਰਵਰੀ ਨੂੰ ਅਸੀਂ ਇਹਨਾਂ ਨੂੰ ਸਮੁੱਚੇ ਇਲਾਕੇ ਦੇ ਵੱਲੋਂ ਕਰ ਰਹੇ ਹਾਂ ਸਨਮਾਨਿਤ। ਤੇ ਅਸੀਂ ਇਸ ਗੱਲ ਦਾ ਅੰਦਾਜ਼ਾ ਲਾਇਆ ਸੀ ਕਿ ਪੰਜਾਬ ਦੇ ਵਿੱਚ ਚਾਹੇ ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਪਟਿਆਲਾ ਹੈ, ਚੰਡੀਗੜ੍ਹ ਹੈ, ਤਾਂ ਇੱਦਾਂ ਕਿਸੇ ਗੈਰ ਸਰਕਾਰੀ ਸੰਸਥਾ ਨੇ ਨਾਟਕ ਕਰਨ ਵਾਲੇ ਜਿਹੜੇ ਅਦਾਕਾਰ ਨੇ, ਨਾਟਕਕਾਰ ਨੇ, ਨਿਰਦੇਸ਼ਕ ਨੇ, ਉਹਨਾਂ ਦਾ ਐਡਾ ਵੱਡਾ ਸਨਮਾਨ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਹੋਇਆ ਹੈਗਾ। ਸੋ ਅੱਜ ਸਮਰਾਲਾ ਜਿਹੜਾ ਹੈ, ਉਹ ਇੱਕ ਨਵਾਂ ਇਤਿਹਾਸ ਲਿਖ ਰਿਹਾ ਨਾਟਕ ਦੇ ਰੰਗਮੰਚ ਦੀ ਇਤਿਹਾਸ ਦੇ ਵਿੱਚ ਕਿ ਅਸੀਂ ਆਪਣੇ ਇਹਨਾਂ ਬਹੁਤ ਹੀ ਪ੍ਰਵੀਨ ਕਲਾਕਾਰਾਂ ਨੂੰ ਅਸੀਂ ਸਨਮਾਨਿਤ ਕਰਕੇ ਅਸੀਂ ਖੁਦ ਆਪਣੇ ਆਪ ਨੂੰ ਵੱਡਾ ਮਹਿਸੂਸ ਕਰ ਰਹੇ ਹਾਂ।
ਮੈਂ ਐਡਵੋਕੇਟ ਦਲਜੀਤ ਸਿੰਘ ਸ਼ਾਹੀ ਤੇ ਰਾਜਵਿੰਦਰ ਹੋਣਾਂ ਦੇ ਨਾਲ ਮੇਰਾ ਨਾਟਕ ਦਾ ਸਫ਼ਰ ਵੀ ਖਾਸੀ ਦੇਰ ਰਿਹਾ ਤੇ ਲੇਖਕ ਮੰਚ ਸਮਰਾਲਾ ਔਰ ਪ੍ਰੋਫੈਸਰੀ ਹਮਦਰਦ ਵੀਰ ਨੌਸ਼ਹਿਰਵੀ ਯਾਦਗਾਰੀ ਕਮੇਟੀ ਆ ਜਿਹੜੀ ਆ, ਉਹਨੇ ਫੈਸਲਾ ਕੀਤਾ ਹੈ ਇਹਨੂੰ ਅਸੀਂ ਸਨਮਾਨਿਤ ਕਰਨ ਦਾ, ਕਿਉਂਕਿ ਪਿਛਲੇ 35 ਸਾਲ ਤੋਂ ਲਗਾਤਾਰ ਨਾਟਕ ਦੇ ਖੇਤਰ ਦੇ ਵਿੱਚ ਰਾਜਵਿੰਦਰ ਦੀ ਕੰਟਰੀਬਿਊਸ਼ਨ ਹੈ। ਇਸ ਤਰੀਕੇ ਨਾਲ ਉਹ ਕਮਲਜੀਤ ਜਿਹੜੀ ਆਰਟਿਸਟ ਹੈ ਸਾਡੀ, ਉਹਦੀ ਕੰਟਰੀਬਿਊਸ਼ਨ ਹੈ। ਇਸ ਕਰਕੇ ਸਾਰੇ ਇਲਾਕੇ ਨੇ ਇਹ ਸੋਚਿਆ ਕਿ ਵੀ ਰੰਗਮੰਚ ਦੇ ਖੇਤਰ ਦੇ ਵਿੱਚ ਜਿੰਨੀ ਮਿਹਨਤ ਦੇ ਨਾਲ ਇਹਨਾਂ ਨੇ ਕੰਮ ਕੀਤਾ, ਇਹਨਾਂ ਦਾ ਸਨਮਾਨ ਬਣਦਾ ਸੀ। ਤੋ 1-1 ਲੱਖ ਰੁਪਈਏ ਦਾ ਦੋਨਾਂ ਨੂੰ ਅਸੀਂ ਸਨਮਾਨ ਦੇਣ ਜਾ ਰਹੇ ਹਾਂ 22 ਫਰਵਰੀ ਨੂੰ।
ਥੀਏਟਰ ਦੀ ਗੱਲ ਕਰੀਏ, ਅੱਜ ਕੱਲ੍ਹ ਜਿਹੜਾ ਥੀਏਟਰ ਜਿਹੜਾ ਘਟਦਾ ਜਾ ਰਿਹਾ, ਕੀ ਕਾਰਨ ਲੱਗਦਾ?
ਜੀ। ਦੇਖੋ, ਉਹਦੇ ਵਿੱਚ ਦੋ ਗੱਲਾਂ ਨੇ। ਇੱਕ ਤਾਂ ਇਹ ਹੈ ਵੀ ਜਿਹੜੇ ਗੌਰਮੈਂਟ ਵੱਲੋਂ ਥੀਏਟਰ ਹਾਲ ਨੇ ਜਿਹੜੇ, ਉਹ ਬਹੁਤ ਘੱਟ ਨੇ। ਵੱਡੇ ਸ਼ਹਿਰਾਂ 'ਚ ਤਾਂ ਹੈਗੇ ਨੇ, ਛੋਟੇ ਸ਼ਹਿਰਾਂ ਦੇ ਵਿੱਚ ਨਹੀਂ ਹੈਗੇ, ਤੇ ਉਹ ਵੀ ਇੱਕ ਕਾਰਨ ਹੈਗਾ। ਦੂਸਰਾ ਇਹ ਹੈ ਵੀ ਜਦੋਂ ਦਾ ਸੰਚਾਰ ਮਾਧਿਅਮ ਜਿਹੜਾ ਹੈਗਾ, ਮੀਡੀਆ, ਟੈਲੀਵਿਜ਼ਨ ਆ ਗਿਆ, ਤਾਂ ਥੀਏਟਰ ਉਦੋਂ ਘਟਿਆ। ਪਰ ਥੀਏਟਰ ਦੀ ਜਿਹੜੀ ਮਹੱਤਤਾ ਹੈ, ਉਹ ਕਦੇ ਨਹੀਂ ਘਟਣੀ ਹੈਗੀ। ਜਦੋਂ ਵੀ ਕਿਤੇ ਪਾਏਦਾਰ ਥੀਏਟਰ ਹੁੰਦਾ, ਲੋਕ ਹੁੰਮ ਹੁਮਾ ਕੇ ਹੁਣ ਵੀ ਦੇਖਣ ਆਉਂਦੇ ਨੇ, ਤੇ ਉਹ ਮੈਨੂੰ ਲੱਗਦੀ ਆ ਕਿ ਹਮੇਸ਼ਾ ਦੇਖਣ ਆਉਂਦੇ ਰਹਿਣਗੇ।